ਜਲੰਧਰ ਦਿਹਾਤੀ ਦੇ ਫਿਲੌਰ ਨੇੜੇ ਸਰਵਿਸ ਲੇਨ ਤੇ ਦੁੱਧ ਨਾਲ ਭਰਿਆ ਇੱਕ ਕੰਟੇਨਰ ਪਲਟ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਚਾਲਕ ਦੁੱਧ ਨਾਲ ਭਰਿਆ ਕੰਟੇਨਰ PB03AY 2099 Batala ਤੋਂ ਅੰਬਾਲਾ ਦੁੱਧ ਲੈ ਕੇ ਜਾ ਰਿਹਾ ਸੀ। ਇਸ ਦੌਰਾਨ ਕੰਟੇਨਰ ਆਰਸੀ ਪਲਾਜ਼ਾ ਨੇੜੇ ਪਲਟ ਗਿਆ। ਦੁਰਘਟਨਾ ਵਿੱਚ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਰੋਡ ਸੇਫਟੀ ਫੋਰਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਜ਼ਖਮੀ ਡਰਾਈਵਰ ਨੂੰ ਥਾਣਾ ਇੰਚਾਰਜ ਜਸਵਿੰਦਰ ਸਿੰਘ ਅਤੇ ਨੀਰਜ ਕੁਮਾਰ ਦੀ ਮਦਦ ਨਾਲ ਸਿਵਲ ਹਸਪਤਾਲ ਪਹੁੰਚਾਇਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕੰਟੇਨਰ ਵਿੱਚੋਂ ਦੁੱਧ ਡੁੱਲ੍ਹਣਾ ਸ਼ੁਰੂ ਹੋ ਗਿਆ ਸੀ। ਘਟਨਾ ਦੌਰਾਨ ਲੋਕਾਂ ਵਿੱਚ ਦੁੱਧ ਭਰ ਕੇ ਲਿਜਾਣ ਦੀ ਭੱਜ-ਦੌੜ ਮਚ ਗਈ। ਇਸ ਦੌਰਾਨ ਡਰਾਈਵਰ ਨੂੰ ਬਚਾਉਣ ਦੀ ਬਜਾਏ ਕੁਝ ਲੋਕ ਦੁੱਧ ਇਕੱਠਾ ਕਰਨ ਲਈ ਭੱਜੇ। ਇਸ ਤੋਂ ਬਾਅਦ ਲੋਕ ਆਪਣੇ ਘਰਾਂ ਵਿੱਚੋਂ ਡਰੰਮ, can, ਬੋਤਲਾਂ ਅਤੇ ਬਾਲਟੀਆਂ ਵਿੱਚ ਭਰ ਕੇ ਲਿਜਾਂਦੇ ਦਿਸੇ। ਬਲਵੰਤ ਸਿੰਘ ਨੇ ਦੱਸਿਆ ਕਿ ਉਹ ਬਟਾਲਾ ਤੋਂ ਅੰਬਾਲਾ ਜਾ ਰਿਹਾ ਸੀ। ਉਹ ਗੱਡੀ ਚਲਾ ਰਿਹਾ ਸੀ ਅਤੇ ਬਾਈਕ ਚਾਲਕ ਨੇ ਬ੍ਰੇਕ ਮਾਰ ਦਿੱਤੀ। ਉਸ ਨੂੰ ਬਚਾਉਣ ਦੌਰਾਨ ਹੀ ਫੁੱਟਪਾਥ ਤੇ ਕੰਟੇਨਰ ਚੜ੍ਹ ਗਿਆ ਅਤੇ ਪਲਟ ਗਿਆ। ਘਟਨਾ ਵਿੱਚ ਉਹ ਜ਼ਖਮੀ ਹੋ ਗਿਆ ਅਤੇ ਸੜਕ ਸੁਰੱਖਿਆ ਫੋਰਸ ਇਲਾਜ ਲਈ ਹਸਪਤਾਲ ਲੈ ਕੇ ਗਈ।